ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਨਾਨਕ ਦੇ ਰੰਗੇ ਨੂੰ ਕੋਈ ਨਹੀਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਚਾੜ੍ਹੀ ਰੰਗਣਾ ਨਹੀਂ ਕੋਈ ਲਾਹ ਸਕਦਾ। ਬੇਸ਼ੱਕ ਉਹਦਾ ਸਰੀਰ ਦੇ ਨਾਲੋਂ ਸਿਰ ਤਾਂ ਵੱਖਰਾ ਲਾਹ ਸਕਦਾ ਹੈ, ਰੰਗ ਨਹੀਂ ਲਾਹ ਸਕਦਾ ਹੈ। ਨਾਨਕ ਰੰਗ ਨਾ ਉਤਰੇ, ਬਿਆ ਨਾ ਲਾਗੈ ਕਿ ਬਿਆ ਨਾਮ ਹੋਰ। ਜਿਸ ਨੂੰ ਨਾਮ ਦੀ ਰੰਗਣ ਇੱਕ ਵਾਰੀ ਚੜ੍ਹ ਗਈ ਹੈ, ਜਿਹੜਾ ਇਸ ਨਾਮ ਦਾ ਰਸ ਲੈਣ ਲੱਗ ਪਿਆ, ਉਹਨੂੰ ਬਿਆ, ਉਹਨੂੰ ਹੋਰ ਕੋਈ ਦੁਨੀਆ ਦਾ ਰੰਗ ਨਹੀਂ ਚੜ੍ਹੇਗਾ, ਉਹ ਕਬੂਲ ਹੀ ਨਹੀਂ ਕਰਨਾ ਉਸ ਨੂੰ। ਬਿਆ ਨਾ ਲਾਗੈ ਕਿ ਹੋਰ ਨਹੀਂ, ਕਿਸੇ ਨੂੰ ਵੀ ਉਹਨੇ ਕਬੂਲ ਨਹੀਂ ਕਰਨਾ, ਪਰ ਉਹ ਭਾਗਾਂ ਵਾਲੀਆਂ ਰੂਹਾਂ। ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਬੜਭਾਗਾ। ਕਿਸ ਨੂੰ? ਜਿਸ ਦੇ ਚੰਗੇ ਭਾਗ ਨੇ, ਚੰਗੇ ਕਰਮ ਨੇ। ਦੁਨੀਆ ਦਾ ਤਾਂ ਹਰ ਇੱਕ ਨੂੰ ਚੜ੍ਹ ਰਿਹਾ, ਕੋਈ ਭਾਗਾਂ ਵਾਲਾ ਹੈ ਜਿਸ ਨੂੰ ਇਹ ਰੰਗ ਚੜ੍ਹਿਆ। ਲਾਲ ਰੰਗ ਤਿਸ ਕੋ ਲਾਗਾ ਜਿਸ ਕੇ ਬੜਭਾਗਾ, ਮੈਲਾ ਕਦੇ ਨਾ ਹੋਵੇ ਨ ਲਾਗੇ ਦਾਗਾ। ਸਾਰੇ ਰੰਗ ਤੁਸੀਂ ਧੋਨੇ, ਮੈਲੇ ਹੁੰਦੇ ਨੇ ਕੱਪੜੇ, ਰੰਗਾਂ ਦੇ ਪਾਉਣਾ ਹੀ ਆਉਣਾ, ਪਰ ਫਿਰ ਧੋਨੇ, ਫਿਰ ਮੈਲੇ, ਫਿਰ ਧੋਨੇ। ਇੱਕੋ ਹੀ ਰੰਗ ਹੈ ਖੁਦਾ ਦੇ ਨਾਮ ਦਾ ਜਿਹੜਾ ਕਦੀ ਮੈਲਾ ਹੀ ਨਹੀਂ ਹੁੰਦਾ, ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ। ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਨਾ ਮੈਲਾ, ਉਹਨੂੰ ਤਮੋ ਗੁਣ ਮੈਲਾ ਨਹੀਂ ਕਰ ਸਕਦਾ। ਭਾਵ ਤਮੋ ਦੇ ਵਿੱਚ ਕੌਣ? ਰਾਖਸ਼ ਲੋਕ, ਮਾੜੀ ਬੁੱਧੀ ਦੇ ਦੁਰਾਚਾਰੀ ਵਿਭਾਚਾਰੀ, ਉਹਨਾਂ ਨੂੰ ਤਮੋ ਬਿਰਤੀ ਕਿਹਾ ਜਾਂਦਾ ਹੈ। ਇਹੋ ਜਿਹੇ ਲੱਖਾਂ ਦੇ ਇਕੱਠ ਭਾਵੇਂ ਇਕੱਠੇ ਹੋ ਜਾਣ, ਪਰ ਉਹਨਾਂ ਦੀ ਬਿਰਤੀ ਨਹੀਂ ਹਿਲਾ ਸਕਦੇ ਹਨ।